ਨਿਤ ਨਿਤ ਦਈਏ ਸਮਾਲੀਐ, ਮੂਲ ਨਾ ਮਨੋ ਵਿਸਾਰੀਐ। ਨਿਤ ਨਿਤ ਦਈਏ ਸਮਾਲੀਐ, ਮੂਲ ਨਾ ਮਨੋ ਵਿਸਾਰੀਐ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਉਸ ਪਰਮਾਤਮਾ ਨੂੰ ਚੇਤੇ ਕਰਨ ਦਾ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਮਾਝ ਰਾਗ ਹੈ, ਪੰਜਵੇਂ ਗੁਰਦੇਵ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਘਰ ਦੂਜਾ ਦੂਜੇ ਘਰ ਵਿੱਚ ਗਾਇਨ ਦੀ ਹਦਾਇਤ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਨਿਤ ਨਿਤ ਦਈਏ ਸਮਾਲੀਐ। ਦਈ ਤੋਂ ਹੁੰਦਾ ਜੀ ਭਾਵ ਪਰਮਾਤਮਾ ਜਿਹੜਾ ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਉਹਨੂੰ ਸਦਾ ਸਮਾਲਣਾ ਕਰ, ਚੇਤੇ ਕਰ। ਇੱਕ ਦਿਨ ਨਹੀਂ, ਸਤਿਗੁਰੂ ਜੀ ਕਹਿੰਦੇ ਨਿਤ ਨਿਤ ਹਰ ਰੋਜ਼ ਉਹ ਪਰਮਾਤਮਾ ਨੂੰ ਸਮਾਲਣਾ ਕਰ, ਚੇਤੇ ਕਰ। ਸਤਿਗੁਰੂ ਜੀ ਕਹਿੰਦੇ, ਮੂਲ ਨਾ ਮਨੋ ਵਿਸਾਰੀਐ। ਜਿਹੜਾ ਪਰਮਾਤਮਾ ਮੁੱਢ ਤੋਂ ਹੈ, ਸਤਿਗੁਰੂ ਜੀ ਕਹਿੰਦੇ ਇੱਕ ਰੱਤੀ ਭਰ ਜਿੰਨਾ ਸਮਾਂ ਵੀ ਉਹਨੂੰ ਵਿਸਾਰਨਾ ਨਹੀਂ ਚਾਹੀਦਾ ਹੈ। ਮੂਲ ਨਾ ਮਨੋ ਵਿਸਾਰੀਐ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਉਹ ਪਰਮਾਤਮਾ ਨੂੰ ਚੇਤੇ ਕਰ, ਇੱਕ ਰੱਤੀ ਜਿੰਨਾ ਸਮਾਂ ਵੀ ਉਸ ਪਰਮਾਤਮਾ ਨੂੰ ਆਪਣੇ ਮਨ ਚੋਂ ਵਿਸਾਰਨਾ ਨਾ ਕਰ। ਰਹਾਉ। ਸੰਤਾਂ ਸੰਗਤ ਪਾਈਐ। ਪਰ ਸਤਿਗੁਰੂ ਜੀ ਕਹਿੰਦੇ, ਭਾਈ ਇਹੋ ਜਿਹਾ ਪਰਮਾਤਮਾ ਮਿਲਦਾ ਕਿੱਥੇ ਹੈ? ਜਿਹੜੇ ਪਰਮਾਤਮਾ ਨੂੰ ਹਰ ਟਾਈਮ ਚੇਤੇ ਕਰਨਾ ਹੈ, ਸਤਿਗੁਰੂ ਜੀ ਕਹਿੰਦੇ ਭਾਈ ਉਹ ਸੰਤ ਜਨਾਂ ਦੀ ਸੰਗਤ ਵਿੱਚ ਮਿਲਦਾ ਹੈ। ਸੰਤਾਂ ਸੰਗਤ ਪਾਈਐ। ਸੰਤ ਜਨਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਵਾਸ ਹੈ, ਤੇ ਉਹ ਜਿਹੜਾ ਪਰਮਾਤਮਾ ਹੈ ਭਾਈ ਉਹ ਸੰਤਾਂ ਦੇ ਹਿਰਦੇ ਵਿੱਚ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸੰਗਤ ਵਿੱਚ ਆ ਕੇ ਬੈਠਿਆ ਕਰ, ਸੰਗਤ ਹਰ ਪ੍ਰਭ ਵਸੈ ਜੀ। ਸੰਗਤ ਦੇ ਵਿੱਚ ਪਰਮਾਤਮਾ ਦਾ ਵਾਸਾ ਹੈ। ਸੰਗਤ ਦੇ ਵਿੱਚ ਆ ਕੇ ਸਾਨੂੰ ਸਮਝ ਆਉਂਦੀ ਹੈ ਕਿ ਉਹ ਪਰਮਾਤਮਾ ਨੂੰ ਪਾਉਣਾ ਕਿੱਦਾਂ ਹੈ, ਕਿਉਂਕਿ ਸਤਿਗੁਰੂ ਜੀ ਦੀ ਬਾਣੀ ਨੇ ਸਮਝਾਇਆ ਨਾ ਸੰਗਤ ਦੇ ਪ੍ਰਤੀ, ਕਬੀਰ ਜੋ ਜੈਸੀ ਸੰਗਤ ਕਰੈ ਸੋ ਤੈਸੋ ਹੀ ਫਲ ਖਾਏ। ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੈ ਨਿਰਬਾਹ। ਕਿ ਜੇ ਸੰਤ ਜਨਾਂ ਦੀ ਸੰਗਤ ਕਰੇਗਾ ਤੇ ਸਤਿਗੁਰੂ ਜੀ ਕਹਿੰਦੇ ਭਾਈ ਤੈਨੂੰ ਉਹ ਪਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ। ਸੰਤਾਂ ਸੰਗਤ ਪਾਈਐ, ਇਹਦਾ ਲਾਭ ਕੀ ਪ੍ਰਾਪਤ ਹੋਵੇਗਾ?
ਹੁਣ ਜੇ ਸੰਗਤ ਕਰਾਂਗੇ ਨਾ ਸਾਧ ਸੰਗਤ ਜੀ, ਸੰਤ ਜਨਾਂ ਦੀ, ਗੁਰੂ ਕੇ ਪਿਆਰਿਆਂ ਦੀ, ਇਹਦਾ ਲਾਭ ਕੀ ਹੋਵੇਗਾ? ਸਤਿਗੁਰੂ ਜੀ ਕਹਿੰਦੇ ਭਾਈ ਤੈਨੂੰ ਇਹਦਾ ਲਾਭ ਪ੍ਰਾਪਤ ਹੋਵੇਗਾ, ਜਿਤ ਜਮ ਕੈ ਪੰਥ ਨਾ ਜਾਈਐ। ਜਮਾਂ ਦਾ ਰਾਹ ਜਿਹੜਾ ਤੈਨੂੰ ਨਹੀਂ ਤੱਕਣਾ ਪਵੇਗਾ। ਜਿਤ ਜਮ ਕੈ ਪੰਥ ਨਾ ਜਾਈਐ, ਪੰਥ ਕਹਿੰਦੇ ਜੀ ਰਸਤੇ ਨੂੰ। ਸਤਿਗੁਰੂ ਜੀ ਕਹਿੰਦੇ ਜੇ ਸੰਗਤ ਕੀਤੀ ਹੋਵੇਗੀ ਨਾ ਤੇ ਸੱਜਣਾ ਤੈਨੂੰ ਜਮਾਂ ਦਾ ਰਾਹ ਨਹੀਂ ਵੇਖਣਾ ਪਵੇਗਾ। ਜੇ ਗੁਰੂ ਕੀ ਬਾਣੀ ਨੂੰ ਪੜ੍ਹਿਆ ਹੋਵੇਗਾ ਨਾ ਤੇ ਸਤਿਗੁਰੂ ਜੀ ਕਹਿੰਦੇ ਭਾਈ ਫਿਰ ਜਮਾਂ ਵਾਲੀ ਫਾਹੀ ਜਿਹੜੀ ਹੈ ਉਹ ਮੁੱਕ ਜਾਂਦੀ ਹੈ। ਇਹ ਸਰੀਰ ਨੇ ਤੇ ਸਾਧ ਸੰਗਤ ਜੀ ਇੱਥੇ ਹੀ ਨਾਸ ਹੋ ਜਾਣਾ ਹੈ, ਪਰ ਸਰੀਰ ਤੋਂ ਬਾਅਦ ਜਿਹੜਾ ਸਫ਼ਰ ਹੈ ਉਹ ਸਾਡੀ ਆਤਮਾ ਨੇ ਕਰਨਾ ਹੈ ਅੱਗੇ ਦਾ ਸਫ਼ਰ। ਹੁਣ ਕਈ ਵਾਰ ਬੰਦਾ ਕਹਿੰਦਾ ਭਾਈ ਸਰੀਰ ਤੇ ਇੱਥੇ ਹੀ ਮੁੱਕ ਜਾਣਾ, ਫਿਰ ਰੱਬ ਦਾ ਨਾਮ ਜਪਣ ਦਾ ਕੀ ਲਾਭ ਹੈ? ਨਹੀਂ, ਸਰੀਰ ਦੇ ਵਿੱਚ ਰਹਿੰਦਿਆਂ ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਨਾ ਹੈ। ਇਹ ਜਿਹੜੀ ਆਤਮਾ ਹੈ ਇਹ ਸਾਡੀ ਪਰਮਾਤਮਾ ਤੋਂ ਵਿਛੜੀ ਹੋਈ ਹੈ। ਸਰੀਰ ਤੇ ਪਤਾ ਨਹੀਂ ਕਿੰਨੇ ਕੁ ਮਿਲੇ, ਪਤਾ ਨਹੀਂ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਸਰਪ ਬਿਰਖ ਸਰਪ ਜੋ ਇਹ ਪਤਾ ਨਹੀਂ ਕਿੰਨੇ ਕੁ ਜਨਮ ਮਿਲੇ ਕੀੜਿਆਂ ਦੇ, ਪਤੰਗਿਆਂ ਦੇ। ਸਤਿਗੁਰੂ ਜੀ ਕਹਿੰਦੇ ਭਾਈ ਸਰੀਰ ਤਾਂ ਮਿਲੇ ਨੇ, ਪਰ ਅਸਲ ਤੇਰੀ ਆਤਮਾ ਨੇ ਪਰਮਾਤਮਾ ਨਾਲ ਮਿਲਣਾ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਜਿਤ ਜਮ ਕੈ ਪੰਥ ਨਾ ਜਾਈਐ, ਤੇਰੀ ਆਤਮਾ ਨੂੰ ਫਿਰ ਜਮਾਂ ਦੇ ਰਾਹ ਨਹੀਂ ਤੱਕਣੇ ਪੈਣਗੇ ਜੇ ਸੰਗਤ ਕੀਤੀ ਹੋਵੇਗੀ। ਹੁਣ ਸੰਗਤ ਤੇ ਕਰਨੀ ਸਾਧ ਸੰਗਤ ਜੀ ਸਰੀਰ, ਜੇ ਸਰੀਰ ਚੱਲ ਕੇ ਨਹੀਂ ਆਇਆ ਹੈ ਤਾਂ ਹੀ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕਹਿਣਾ ਪਿਆ ਬਾਣੀ ਵਿੱਚ, ਇਹ ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮਹਿ ਆਇਆ। ਕਿਉਂ ਨਹੀਂ ਸੰਗਤ ਕੀਤੀ ਹੈ? ਕਿਹੜਾ ਚੰਗਾ ਕਰਮ ਕੀਤਾ ਤੂੰ ਜੱਗ ਦੇ ਵਿੱਚ ਆ ਕੇ, ਸੰਸਾਰ ਦੇ ਵਿੱਚ ਆ ਕੇ? ਪਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਥੇ ਗਵਾਹੀ ਭਰਦੇ ਪਏ ਨੇ ਸਾਧ ਸੰਗਤ ਜੀ ਗੱਲ ਦੀ। ਸਤਿਗੁਰੂ ਜੀ ਕਹਿੰਦੇ ਸੰਤਾਂ ਸੰਗਤ ਪਾਈਐ ਜਿਤ ਜਮ ਕੈ ਪੰਥ ਨਾ ਜਾਈਐ। ਭਾਈ ਜਿਨ੍ਹਾਂ ਨੇ ਸੰਤ ਜਨਾਂ ਦੀ ਕਰ ਲਈ ਨਾ, ਜਿਹੜੀ ਸੰਗਤ ਵਿੱਚ ਅਸੀਂ ਬੈਠੇ ਹਾਂ, ਜਿਹੜੇ ਭਾਈ ਨਿਤਾ ਪ੍ਰਤੀ ਸੰਗਤ ਕਰਦੇ ਨੇ, ਉਹਨਾਂ ਦੀ ਜਮਾਂ ਵਾਲੀ ਫਾਹੀ ਗੁਰੂ ਕੱਟ ਦਿੰਦਾ ਹੈ। ਜਿਵੇਂ ਸਾਧ ਸੰਗਤ ਜੀ ਵਿਦਵਾਨ ਜਨ ਜਿਹੜੇ ਨੇ ਇਹ ਇੱਕ ਘਟਨਾ ਦਾ ਜ਼ਿਕਰ ਕਰਦੇ ਨੇ, ਇੱਕ ਸਾਖੀ ਦਾ ਜ਼ਿਕਰ ਕਰਦੇ ਨੇ ਕਿ ਭਾਈ ਵੀਰ ਸਿੰਘ ਦੀ ਕੋਲ ਕੀਤੀ ਹੋਈ ਹੈ। ਕਹਿਣ ਲੱਗੇ ਜੀ ਇੱਕ ਕੋਈ ਗੁਰੂ ਕਾ ਪਿਆਰਾ ਸੀ, ਨਵਾਂ ਨਵਾਂ ਨਾਮ ਜਪਣ ਲੱਗਿਆ, ਰੱਬ ਦੀ ਕਿਰਪਾ ਹੋਈ, ਅਜੇ ਆਰੰਭਤਾ ਦੇ ਵਿੱਚ ਨਾਮ ਜਪਣਾ ਸ਼ੁਰੂ ਕੀਤਾ, ਗੁਰੂ ਕੀ ਸੰਗਤ ਵਿੱਚ ਆਉਣਾ ਸ਼ੁਰੂ ਕੀਤਾ। ਪਾਪ ਪਹਿਲਾਂ ਬਹੁਤ ਕੀਤੇ ਹੋਏ ਸਨ ਤੇ ਸਮਾਂ ਇਦਾਂ ਦਾ ਬਣਿਆ ਥੋੜੇ ਸਮੇਂ ਬਾਅਦ ਹੀ ਉਹਦਾ ਇਹ ਸਰੀਰ ਜਿਹੜਾ ਸੀ ਉਹ ਛੱਡ ਕੇ ਅਕਾਲ ਚਲਾਣਾ ਕਰ ਗਿਆ। ਹੁਣ ਜਦੋਂ ਅਕਾਲ ਚਲਾਣਾ ਕਰਕੇ ਗਿਆ ਧਰਮਰਾਜ ਦੇ ਕੋਲ, ਤੇ ਧਰਮਰਾਜ ਜਿਹੜਾ ਸੀ ਉਹਨੇ ਜਦੋਂ ਉਹਦੇ ਲੇਖਿਆਂ ਨੂੰ ਫਰੋਲਿਆ, ਇਹ ਲੇਖੇ ਹੁੰਦੇ ਨੇ ਸਾਧ ਸੰਗਤ ਜੀ, ਗੁਰਬਾਣੀ ਨੇ ਇਹ ਗੱਲ ਦੀ ਗਵਾਹੀ ਭਰੀ ਹੈ, ਧਰਮਰਾਜ ਜਬ ਲੇਖਾ ਮੰਗੈ ਤਬ ਕੌਣ ਪਰਦਾ ਤੇਰਾ ਢਾਕੈ।
ਜਿਹੜੇ ਗੁਰਬਾਣੀ ਤੇ ਵਿਸ਼ਵਾਸ ਕਰਦੇ ਉਹਨਾਂ ਨੂੰ ਪਤਾ ਹੈ ਭਾਈ ਲੇਖੇ ਹੋਣੇ ਨੇ ਅੱਗੇ। ਤੇ ਜਿਹਨਾਂ ਨੇ ਕਦੇ ਗੁਰੂ ਦੀ ਬਾਣੀ ਨੂੰ ਪੜ੍ਹਿਆ ਹੀ ਨਹੀਂ ਹੈ, ਉਹ ਕਹਿੰਦੇ ਨੇ ਭਾਈ ਕੋਈ ਲੇਖੇ ਨਹੀਂ ਹੁੰਦੇ ਹੈ, ਸਭ ਕੁਝ ਇੱਥੇ ਹੀ ਹੈ। ਨਹੀਂ, ਜੇ ਗੁਰੂ ਕੀ ਬਾਣੀ ਨੇ ਗਵਾਹੀ ਭਰ ਦਿੱਤੀ ਨਾ, ਧਰਮ ਰਾਏ ਜਬ ਲੇਖਾ ਮੰਗੈ ਤਬ ਕਿਆ ਮੁਖ ਲੈ ਕੇ ਜਾਏਗਾ। ਜਦੋਂ ਸਾਧ ਸੰਗਤ ਜੀ ਦਾ ਲੇਖਾ ਹੋਣ ਲੱਗਾ ਤੇ ਧਰਮਰਾਜ ਨੇ ਗਵਾਹੀ ਫਰੋਲੀ, ਉਹ ਕਹਿਣ ਲੱਗਾ ਕਿ ਤੇਰੇ ਲੇਖਿਆਂ ਦੇ ਵਿੱਚ ਤੇ ਭਾਈ ਸਾਰੇ ਪਾਪ ਜ਼ਿਆਦਾ ਨੇ, ਪੁੰਨ ਤੂੰ ਕੀਤੇ ਨੇ, ਆਰੰਭ ਦੇ ਵਿੱਚ ਬਾਣੀ ਪੜ੍ਹਨੀ ਸ਼ੁਰੂ ਕੀਤੀ ਹੈ, ਪਰ ਤੈਨੂੰ ਬਾਣੀ ਦਾ ਫਲ ਜਿਹੜਾ ਹੈ ਜੇ ਤੂੰ ਪੜ੍ਹੀਏ ਤਾਂ ਤੈਨੂੰ ਬਾਅਦ ਚ ਮਿਲੇਗਾ, ਪਹਿਲਾਂ ਤੂੰ ਨਰਕਾਂ ਦੀ ਸਜ਼ਾ ਭੋਗ ਕੇ ਆ। ਹੁਣ ਆਪਣੇ ਦੂਤਾਂ ਨੂੰ ਭੇਜਿਆ ਕਿ ਇਹਨੂੰ ਨਰਕ ਦੇ ਵਿੱਚ ਛੱਡ ਕੇ ਆਓ। ਇਹ ਗਾਥਾ ਸਮਝਾਉਣ ਵਾਸਤੇ ਹੁੰਦੀ, ਭਾਈ ਵੀਰ ਸਿੰਘ ਨੇ ਸਮਝਾਇਆ ਹੈ, ਦੁਨੀਆ ਦੇ ਲੋਕ ਸ਼ਾਇਦ ਸਮਝ ਜਾਣ। ਉਹ ਰੱਬ ਦੀ ਰੰਗੀ ਹੋਈ ਰੂਹ ਸੀ ਭਾਈ ਵੀਰ ਸਿੰਘ ਜੀ, ਜਿਨ੍ਹਾਂ ਨੇ ਗੁਰਬਾਣੀ ਦਾ ਟੀਕਾ ਵੀ ਲਿਖਿਆ, ਗੁਰਬਾਣੀ ਦਾ ਟੀਕਾ ਵੀ ਕੀਤਾ ਹੈ। ਤੇ ਸਾਧ ਸੰਗਤ ਜਦੋਂ ਜੰਮ ਦੋ ਜਿਹੜੇ ਛੱਡਣ ਵਾਸਤੇ ਗਏ ਨਾ, ਹਜੇ ਨਰਕ ਦੇ ਕੋਲ ਹਜੇ ਪਹੁੰਚਣਾ ਹੀ ਆ ਤੇ ਬੜੀ ਤੇਜ਼ ਬਾਰਿਸ਼ ਲੱਗ ਗਈ। ਹੁਣ ਪੈਰ ਜਿਹੜਾ ਉਹ ਅੱਗੇ ਪਟਿਆ ਨਹੀਂ ਜਾਂਦਾ ਹੈ। ਜਦੋਂ ਅੱਗੇ ਪੈਰ ਨਹੀਂ ਪਟਿਆ ਜਾਂਦਾ ਹੈ ਤੇ ਉਹਨਾਂ ਸੋਚਿਆ ਹੁਣ ਅੱਗੇ ਤੁਰਨਾ ਔਖਾ ਹੋਇਆ ਹੈ। ਉਹਨਾਂ ਦੇ ਵਿੱਚੋਂ ਇੱਕ ਨੇ ਸੋਚਿਆ ਕਿ ਧਰਮਰਾਜ ਨੂੰ ਪੁੱਛੀਏ ਜਾ ਕੇ ਕਿ ਬਾਰਿਸ਼ ਬੜੀ ਤੇਜ਼ ਹੋਣ ਲੱਗੀ, ਏਦਾਂ ਦਾ ਕਦੀ ਵਰਤਾਰਾ ਪਹਿਲਾਂ ਨਹੀਂ ਵਰਤਿਆ। ਉਹ ਜਦੋਂ ਧਰਮਰਾਜ ਦੇ ਕੋਲ ਆਏ, ਧਰਮਰਾਜ ਕਹਿਣ ਲੱਗਾ ਬਾਰਿਸ਼ ਤਾਂ ਇੱਥੇ ਵੀ ਬੜੀ ਪੈਂਦੀ ਪਈ, ਏਦਾਂ ਕਰੋ ਉਹਨੂੰ ਵਾਪਸ ਲੈ ਆਓ। ਸਾਧ ਸੰਗਤ ਜਦੋਂ ਉਹਨੂੰ ਵਾਪਸ ਲੈ ਕੇ ਆਏ ਨਾ, ਕਹਿਣ ਲੱਗੇ ਭਾਈ ਇਹਨੂੰ ਨਰਕ ਦੇ ਵਿੱਚ ਨਾ ਸੁੱਟੋ, ਇਹਨੂੰ ਸਵਰਗ ਦੇ ਵਿੱਚ ਦੂਜੀ ਸਾਈਡ ਹੀ ਜਾਣ ਦਿਓ ਜਿੱਥੇ ਪ੍ਰਮਾਤਮਾ ਦੇ ਪਿਆਰੇ ਰਹਿੰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਭਾਈ ਸੰਗਤ ਕੀਤੀ ਹੈ ਨਾ, ਉਹਨਾਂ ਨੂੰ ਜਮਾਂ ਦਾ ਰਾਹ ਨਹੀਂ ਵੇਖਣਾ ਪੈਂਦਾ ਹੈ, ਉਹਨਾਂ ਦੇ ਜਮਾਂ ਦੀ ਫਾਹੀ ਛੁੱਟ ਜਾਂਦੀ ਹੈ। ਇਹ ਯਕੀਨ ਵਾਲੀ ਗੱਲ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਗਵਾਹੀ ਭਰਦੇ ਪਏ ਨੇ। ਸਤਿਗੁਰੂ ਜੀ ਕਹਿੰਦੇ ਜਮ ਕੈ ਪੰਥ ਨਾ ਜਾਈਐ, ਤੋਸਾ ਹਰ ਕਾ ਨਾਮ ਲੈ। ਭਾਈ ਜਿਨ੍ਹਾਂ ਨੇ ਹਰੀ ਪ੍ਰਮਾਤਮਾ ਦੇ ਨਾਮ ਰੂਪੀ ਤੋਸੇ ਨੂੰ ਲੈ ਲਿਆ। ਤੋਸਾ ਕਹਿੰਦੇ ਜੀ ਰਸਤੇ ਦਾ ਰਾਹ ਪੂੰਜੀ, ਜਿਵੇਂ ਖਾਣ ਵਾਸਤੇ ਕੋਈ ਚੀਜ਼ ਲੈ ਲੈਂਦੇ ਨਾਲ, ਕੋਈ ਬੰਦਾ ਸਫ਼ਰ ਤੇ ਜਾਂਦਾ ਸੀ। ਪਹਿਲੇ ਸਮਿਆਂ ਦੇ ਵਿੱਚ ਸਾਧ ਸੰਗਤ ਜੀ ਇੰਨੇ ਸਾਧਨ ਨਹੀਂ ਸੀ ਹੁੰਦੇ, ਅੱਜ ਕੱਲ੍ਹ ਤੇ ਥਾਂ ਥਾਂ ਤੇ ਹੋਟਲ ਬਣੇ ਹੋਏ ਨੇ, ਥਾਂ ਥਾਂ ਤੇ ਜਾ ਕੇ ਆਪਾਂ ਰੁਕ ਕੇ ਕੁਛ ਨਾ ਕੁਛ ਛਕ ਸਕਦੇ ਹਾਂ। ਪਰ ਪਹਿਲਾਂ ਸਮੇਂ ਨਹੀਂ ਸੀ ਇੱਦਾਂ ਦੇ ਹੁੰਦੇ, ਬੰਦੇ ਨੂੰ ਤੁਰ ਕੇ ਜ਼ਿਆਦਾ ਸਮਾਂ ਜਿਹੜਾ ਸਫ਼ਰ ਤੈਅ ਕਰਨਾ ਪੈਂਦਾ ਸੀ। ਲੰਮੇਰੇ ਸਮੇਂ ਹੋਣ ਕਰਕੇ ਰਸਤੇ ਦੇ ਵਿੱਚ ਕੋਈ ਨਾ ਕੋਈ ਖਾਣ ਵਾਸਤੇ ਬੰਨ੍ਹਿਆ ਜਾਂਦਾ ਸੀ। ਤੇ ਕਈ ਵਿਦਵਾਨਾਂ ਨੇ ਤੋਸਾ ਇਹ ਮੰਨਿਆ ਕਿ ਆਟਾ, ਚੀਨੀ ਤੇ ਘਿਓ ਨੂੰ ਮਿਲਾ ਕੇ ਜਿਹੜੀ ਉਹਦੀ ਰੋਟੀ ਜਾਂ ਚੂਰੀ ਬਣਾ ਲੈਂਦੇ ਸਨ, ਉਹ ਫਿਰ ਲੰਮਾ ਸਮਾਂ ਖਰਾਬ ਨਹੀਂ ਸੀ ਹੁੰਦੀ ਤੇ ਉਹਨੂੰ ਨਾਲ ਬੰਨ੍ਹ ਲੈਂਦੇ ਸਨ ਕਿ ਰਸਤੇ ਵਿੱਚ ਜਾ ਕੇ ਕੰਮ ਆਵੇਗੀ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਭਾਈ ਤੋਸਾ ਹਰ ਕਾ ਨਾਮ ਲਿਆ, ਜਿਨ੍ਹਾਂ ਨੇ ਹਰੀ ਪ੍ਰਮਾਤਮਾ ਦੇ ਨਾਮ ਰੂਪੀ ਤੋਸਾ ਲੈ ਲਿਆ, ਜਿਨ੍ਹਾਂ ਨੂੰ ਪ੍ਰਮਾਤਮਾ ਦੇ ਨਾਮ ਰੂਪੀ ਤੋਸਾ ਮਿਲ ਗਿਆ, ਸਤਿਗੁਰੂ ਜੀ ਕਹਿੰਦੇ ਕੁਲੈ ਨਾ ਲਾਗੈ ਗਾਲ ਜੀਉ ਭਾਈ, ਕੁਲ ਉਹਨਾਂ ਦੀ ਕੁਲ ਨੂੰ ਕਲੰਕਿਤ ਨਹੀਂ ਹੋਣਾ ਪੈਂਦਾ ਹੈ।
ਗਾਲ ਤੋਂ ਭਾਵ ਹੁੰਦਾ ਜੀ ਉਹਨਾਂ ਦੀ ਕੁੱਲ ਨੂੰ ਕਲੰਕਿਤ ਨਹੀਂ ਹੋਣਾ ਪੈਂਦਾ, ਉਹਨਾਂ ਦੀ ਕੁੱਲ ਜਿਹੜੀ ਹੈ ਉਹ ਪਿੱਛੋਂ ਕਲੰਕਿਤ ਨਹੀਂ ਹੁੰਦੀ ਕਿ ਤੇਰੇ ਬਜ਼ੁਰਗਾਂ ਨੇ ਕੀ ਕੰਮ ਕੀਤਾ, ਤੇਰੇ ਵੱਡੇ ਕੀ ਕਰਕੇ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਹਰੀ ਨਾਮ ਦਾ ਤੋਸਾ ਲੈ ਲਿਆ, ਉਹਨਾਂ ਦੀਆਂ ਕੁੱਲਾਂ ਵੀ ਭਾਈ ਤਰ ਜਾਂਦੀਆਂ ਨੇ। ਤੋਸਾ ਹਰ ਕਾ ਨਾਮ ਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਹਰੀ ਪਰਮਾਤਮਾ ਦੇ ਨਾਮ ਰੂਪੀ ਤੋਸੇ ਨੂੰ ਇਕੱਤਰ ਕਰਨਾ ਕਰ। ਤੇਰੇ ਕੁਲੈ ਨਾ ਲਾਗੈ ਗਾਲ ਜੀਉ, ਜੋ ਸਿਮਰੰਦੇ ਸਾਈਐ। ਸਤਿਗੁਰੂ ਜੀ ਕਹਿੰਦੇ ਜਿਹੜੇ ਸਾਈਂ ਨੂੰ ਸਿਮਰਦੇ ਨੇ, ਜਿਹੜੇ ਮਾਲਕ ਨੂੰ ਸਿਮਰਦੇ ਨੇ, ਨਰਕ ਨਾ ਸੇਈ ਪਾਈਐ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਭਾਈ ਫਿਰ ਉਹ ਨਰਕ ਚ ਨਹੀਂ ਜਾਂਦੇ ਆ। ਨਰਕ ਨਾ ਸੇਈ ਪਾਈਐ, ਤੱਤੀ ਵਾਉ ਨਾ ਲੱਗਈ, ਜਿਸ ਮਨ ਰੂਠਾ ਆਏ ਜੀਉ। ਜਿਹੜੇ ਮਨ ਦੇ ਵਿੱਚ ਪਰਮਾਤਮਾ ਵਸ ਜਾਂਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਉਹਨੂੰ ਭਾਈ ਤੱਤੀ ਵਾ ਨਹੀਂ ਲੱਗਦੀ ਹੈ। ਬਾਬਾ ਬਿਧੀ ਚੰਦ ਛੀਨਾ ਦਾ ਆਪਾਂ ਇਤਿਹਾਸ ਪੜ੍ਹਿਆ ਹੈ। ਜਦੋਂ ਦੁਸ਼ਾਲੇ ਲੈਣ ਵਾਸਤੇ ਸਾਧ ਸੰਗਤ ਜੀ ਗਏ, ਬਲਦੇ ਭੱਠ ਦੇ ਵਿੱਚ ਬਹਿ ਗਏ, ਪਰ ਹਿਰਦੇ ਦੇ ਵਿੱਚ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਸਦੇ ਸਨ। ਬਲਦਾ ਭੱਠ ਵੀ ਸਾਧ ਸੰਗਤ ਜੀ ਬਾਬਾ ਬਿਧੀ ਚੰਦ ਦਾ ਕੁਝ ਨਹੀਂ ਵਿਗਾੜ ਸਕਿਆ। ਭਗਤ ਪ੍ਰਹਿਲਾਦ ਦੀ ਸਾਖੀ ਨੂੰ ਸੁਣਦੇ ਹਾਂ। ਹੋਲਕਾ ਜਿਹੜੀ ਹੈ ਸਾਧ ਸੰਗਤ ਜੀ ਅੱਗ ਦੇ ਵਿੱਚ ਲੈ ਕੇ ਬਹਿ ਗਈ, ਪਰ ਹਿਰਦੇ ਦੇ ਵਿੱਚ ਭਗਤ ਪ੍ਰਹਿਲਾਦ ਦੇ ਰਾਮ ਦਾ ਨਾਮ ਵਸਦਾ ਸੀ। ਤੇ ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਨੂੰ ਤੱਤੀ ਵਾ ਨਹੀਂ ਲੱਗਦੀ ਹੈ। ਜਿਸ ਮਨ ਰੂਠਾ ਆਏ, ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਤਰੁੱਠ ਜਾਂਦਾ ਹੈ, ਵਸ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਨੂੰ ਤੱਤੀ ਵਾ ਨਹੀਂ ਲੱਗਦੀ। ਤੱਤੀ ਵਾ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ, ਚੌ ਗਿਰਦ ਹਮਾਰੇ RAM, ਕਾਲ ਦੁਖ ਲੱਗੈ ਨਾ ਭਾਈ। ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਤੱਤੀ ਵਾ ਨਹੀਂ ਲੱਗ ਸਕਦੀ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਹੁਣ ਸਤਿਗੁਰੂ ਜੀ ਕਹਿੰਦੇ ਸੋਹਣੇ ਕੌਣ ਨੇ? ਸੰਸਾਰ ਦੇ ਵਿੱਚ ਸੋਹਣਾ ਕੌਣ ਹੈ? ਨਹੀਂ ਤੇ ਸੰਸਾਰ ਦੇ ਵਿੱਚ ਸਾਧ ਸੰਗਤ ਜੀ ਬੜੇ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ ਸੋਹਣੇ ਬਣਾਉਣ ਦੀਆਂ। ਕਈ ਬੀਬੀਆਂ ਦੀਆਂ ਵੀ ਬਣੀਆਂ ਹੋਈਆਂ ਦੁਕਾਨਾਂ ਤੇ ਕਈ ਬੰਦਿਆਂ ਦੀ, ਵੀਰਾਂ ਦੀਆਂ ਬਣੀਆਂ ਹੋਈਆਂ, ਜਿਹੜੇ ਆਪਣੀਆਂ ਦਾੜ੍ਹੀਆਂ ਜਾ ਜਾ ਕੇ, ਜਿਨ੍ਹਾਂ ਦੇ ਮੂੰਹ ਤੇ ਦਾੜ੍ਹੀ ਨਹੀਂ ਹੁੰਦੀ, ਉਹਨਾਂ ਕੋਲ ਜਾ ਕੇ ਦਾੜ੍ਹੀਆਂ ਸੈੱਟ ਕਰਾਉਂਦੇ ਨੇ। ਆਪਣੀਆਂ ਦਾੜ੍ਹੀਆਂ ਦੇ ਵਿੱਚ ਪਵਾ ਪਵਾ ਕੇ ਕੁੰਡਲ ਕਿੱਲ ਪਵਾ ਪਵਾ ਕੇ ਖੜ੍ਹ ਜਾਂਦੇ ਨੇ ਅੱਗੇ ਜਾ ਕੇ। ਪਰ ਸਤਿਗੁਰੂ ਜੀ ਕਹਿੰਦੇ ਇਹਨਾਂ ਨਾਲ ਸੋਹਣਾ ਨਹੀਂ ਲੱਗਣਾ। ਜਿਹੜੇ ਯਤਨ ਤੂੰ ਕਰ ਰਿਹਾ, ਗੁਰੂ ਨੇ ਤੈਨੂੰ ਇਹਨਾਂ ਤੋਂ ਵਰਜਿਤ ਕੀਤਾ ਏ। ਜੇ ਦਾੜ੍ਹਾ ਤੈਨੂੰ ਗੁਰੂ ਨੇ ਬਖਸ਼ਿਸ਼ ਕੀਤਾ, ਉਹ ਦਾੜ੍ਹੇ ਦਾ ਖਿਆਲ ਤੂੰ ਆਪ ਰੱਖ, ਉਹਨੂੰ ਕੰਘਾ ਕਰ, ਉਹਨੂੰ ਤੇਲ ਲਾ। ਤੇ ਸਤਿਗੁਰੂ ਜੀ ਕਹਿੰਦੇ ਕਿਸੇ ਕੋਲ ਜਾ ਕੇ ਐਵੇਂ ਦਾੜ੍ਹਿਆਂ ਨੂੰ ਵੱਟੇ ਨਾ ਪਵਾਈ ਜਾ। ਇਹਦੇ ਨਾਲ ਥੋੜ੍ਹੇ ਕੁ ਸਮੇਂ ਵਾਸਤੇ ਜ਼ਰੂਰ ਤੂੰ ਸੋਹਣਾ ਲੱਗ ਜਾਏਗਾ। ਸੋਹਣਾ ਲੱਗਣ ਵਾਸਤੇ ਸਤਿਗੁਰੂ ਜੀ ਕਹਿੰਦੇ ਭਾਈ ਜੇ ਅਸਲ ਵਿੱਚ ਜੀਵਨ ਨੂੰ ਸੋਹਣਾ ਬਣਾਉਣਾ ਹੈ ਨਾ, ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਹੜਾ ਸੁਹੱਪਣ ਤੂੰ ਬਾਜ਼ਾਰ ਦੇ ਵਿੱਚੋਂ ਖਰੀਦਦਾ ਪਿਆ, ਉਹ ਕੁਝ ਸਮੇਂ ਵਾਸਤੇ ਹੈ। ਤੇਰੀ ਉਮਰ ਢਲਣ ਤੋਂ ਬਾਅਦ ਉਹ ਸੁਹੱਪਣ ਨੇ ਤੇਰੇ ਨਾਲ ਨਹੀਂ ਜਾਣਾ। ਉਹ ਸੁਹੱਪਣ ਦਾ ਸਾਰਾ ਦੇ ਸਾਰਾ ਜਿਹੜਾ ਤੂੰ ਮੂੰਹ ਦੇ ਉੱਤੇ ਕੀਤਾ ਹੋਇਆ ਰੰਗ ਰੂਪ ਢੰਗ ਸਾਰਾ ਉਤਰ ਜਾਣਾ।
ਤੇ ਸਤਿਗੁਰੂ ਜੀ ਕਹਿੰਦੇ ਭਾਈ ਜੇ ਸੋਹਣਾ ਲੱਗਣਾ ਹੈ ਨਾ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਸੋਹਣੇ ਕੌਣ ਨੇ? ਸੇਈ ਸੁੰਦਰ ਸੋਹਣੇ। ਭਾਈ ਉਹ ਸੋਹਣੇ ਨੇ ਸਾਧ ਸੰਗ ਜਿਨ ਬਹਿਣੇ, ਜਿਹੜੇ ਸੰਗਤ ਵਿੱਚ ਆ ਕੇ ਬਹਿ ਗਏ ਨਾ, ਜਿਹਨਾਂ ਨੇ ਸੰਗਤ ਵਿੱਚ ਆ ਕੇ ਚੌਂਕੜਾ ਮਾਰ ਲਿਆ। ਹੁਣ ਸਾਧ ਸੰਗਤ ਜੀ, ਗੁਰੂ ਦਾ ਅਸੀਂ ਬਚਨ ਵੀ ਨਾ ਮੰਨੀਏ, ਜਿਹੜਾ ਗੁਰੂ ਨੇ ਬਚਨ ਕੀਤਾ ਹੈ ਕਿ ਭਾਈ ਗੁਰੂ ਨੇ ਬਚਨ ਕੀਤਾ ਹੈ ਸਾਬਤ ਸੂਰਤ ਦਸਤਾਰ ਸਿਰਾ। ਸਤਿਗੁਰੂ ਜੀ ਕਹਿੰਦੇ ਸਾਬਤ ਸੂਰਤ ਹੋਣਾ ਇਹ ਗੁਰੂ ਦਾ ਬਚਨ ਹੈ। ਤੇ ਜੇ ਅਸੀਂ ਉਹ ਸਾਬਤ ਸੂਰਤ ਨੂੰ ਗੁਰੂ ਜੀ ਨੂੰ ਭੁੱਲੀ ਜਾਵਾਂਗੇ ਤੇ ਸਤਿਗੁਰੂ ਜੀ ਕਹਿੰਦੇ ਫਿਰ ਸੋਹਣਾ ਤਾਂ ਦੁਨੀਆ ਦੇ ਲੋਕਾਂ ਨੂੰ ਲੱਗੇਗਾ, ਰੱਬ ਨੂੰ ਸੋਹਣਾ ਨਹੀਂ ਲੱਗ ਸਕਦਾ। ਰੱਬ ਨੂੰ ਸੋਹਣਾ ਤੇ ਉਹ ਲੱਗਦਾ ਜਿਹੜਾ ਰੱਬ ਦੇ ਹੁਕਮ ਨੂੰ ਮੰਨਦਾ, ਜਿਹੜਾ ਰੱਬ ਦੇ ਹੁਕਮ ਦੇ ਵਿੱਚ ਚੱਲਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਜਿਹੜੇ ਸੰਗਤ ਵਿੱਚ ਆ ਕੇ ਬਹਿ ਗਏ ਭਾਈ ਉਹ ਸੋਹਣੇ ਨੇ। ਹਰ ਧਨ ਜਿਨੀ ਸੰਚਿਆ, ਜਿਹਨਾਂ ਨੇ ਹਰੀ ਧਨ ਪਰਮਾਤਮਾ ਦੇ ਨਾਮ ਰੂਪੀ ਧਨ ਨੂੰ ਸੰਚਿਆ, ਇਕੱਤਰ ਕੀਤਾ, ਸੇਈ ਗੰਭੀਰ ਅਪਾਰ ਜੀਉ। ਭਾਈ ਉਹ ਗੰਭੀਰ ਨੇ, ਉਹ ਪਰਮਾਤਮਾ ਦੇ ਦਰ ਤੇ ਉਹਨਾਂ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਸੇਈ ਗੰਭੀਰ ਅਪਾਰ ਜੀਉ। ਹਰ ਅਮਿਓ ਰਸਾਇਣ ਪੀਵੀਐ। ਅਮਿਓ ਕਹਿੰਦੇ ਜੀ ਅੰਮ੍ਰਿਤ ਨੂੰ, ਜਿਹਨਾਂ ਨੇ ਪ੍ਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਰਸਾਇਣ ਨੂੰ ਪੀਤਾ ਹੈ, ਵਾਹਿਗੁਰੂ ਸਿਮਰਨ ਨੂੰ ਪੀਤਾ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਜਪਿਆ ਹੈ, ਮੋਹ ਡਿਠੈ ਜਨ ਕੈ ਜੀਵੀਐ। ਸਤਿਗੁਰੂ ਜੀ ਕਹਿੰਦੇ ਇਹੋ ਜਿਹੇ ਸੰਤ ਜਨਾਂ ਦੇ ਭਾਈ ਮੂੰਹ ਡਿਠੈ, ਉਹਨਾਂ ਦੇ ਮੂੰਹ ਲੱਗਿਆ ਕਰ, ਉਹਨਾਂ ਦੀ ਸੰਗਤ ਕਰਿਆ ਕਰ। ਮੂੰਹ ਡਿਠੈ ਜਨ ਕੈ ਜੀਵੀਐ, ਤਾਂ ਜੀਵਨ ਸੋਹਣਾ ਬਣਨਾ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਨੂੰ ਪੀਤਾ ਹੈ, ਸੰਗਤ ਉਹਨਾਂ ਦੀ ਕਰਿਆ ਕਰ। ਸਤਿਗੁਰੂ ਜੀ ਕਹਿੰਦੇ ਤਾਂ ਜੀਵਨ ਜਿਹੜਾ ਤੇਰਾ ਸਵਰੇਗਾ। ਜਨ ਕੈ ਮੂੰਹ ਡਿਠੈ ਜਨ ਕੈ ਜੀਵੀਐ, ਕਾਰਜ ਸਭ ਸਵਾਰ ਲੈ, ਨਿਤ ਪੂਜੋ ਗੁਰ ਕੇ ਪਾਵ ਜੀਉ। ਸਤਿਗੁਰੂ ਜੀ ਕਹਿੰਦੇ ਇਹ ਜੇ ਮਨੁੱਖਾ ਜਨਮ ਮਿਲਿਆ ਤੇ ਮਨੁੱਖਾ ਜਨਮ ਦੇ ਵਿੱਚ ਆ ਕੇ ਸਤਿਗੁਰੂ ਜੀ ਕਹਿੰਦੇ ਜੀਵਨ ਰੂਪੀ ਕਾਰਜ ਨੂੰ ਸਵਾਰਨਾ ਕਰ, ਕਾਰਜ ਸਭ ਸਵਾਰ ਲੈ, ਨਿਤ ਪੂਜੋ ਗੁਰ ਕੇ ਪਾਵ ਜੀਉ। ਸਤਿਗੁਰੂ ਜੀ ਕਹਿੰਦੇ ਗੁਰੂ ਦੇ ਪੈਰਾਂ ਨੂੰ ਪੂਜਣਾ ਕਰ। ਹੁਣ ਗੁਰੂ ਦੇ ਪੈਰ ਨੂੰ ਸਤਿਗੁਰੂ ਜੀ ਕਹਿੰਦੇ ਗੁਰੂ ਕੀ ਬਾਣੀ ਨੂੰ ਪੜ੍ਹਨਾ ਕਰ, ਗੁਰੂ ਕੇ ਸ਼ਬਦ ਨੂੰ ਹਿਰਦੇ ਵਿੱਚ ਵਸਾਉਣਾ ਕਰ। ਸਤਿਗੁਰੂ ਜੀ ਕਹਿੰਦੇ ਤੇਰੇ ਕਾਰਜ ਸਾਰੇ ਸਵਰ ਜਾਣਗੇ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਅਰਾਧਿਆ ਦਰਗਾਹ ਸੱਚ ਖਰੇ। ਸਤਿਗੁਰੂ ਜੀ ਕਹਿੰਦੇ ਸੰਤਾਂ ਕੇ ਕਾਰਜ ਆਪ ਹਰ ਕੰਮ ਕਰਾਵਣ ਆਇਆ ਰਾਮ। ਸਤਿਗੁਰੂ ਜੀ ਕਹਿੰਦੇ ਜਿਹੜੇ ਭਾਈ ਉਹ ਪ੍ਰਮਾਤਮਾ ਨੂੰ ਸਿਮਰਦੇ ਨੇ, ਉਹਨਾਂ ਦੇ ਕਾਰਜ ਨੂੰ ਪ੍ਰਮਾਤਮਾ ਆਪ ਸਵਾਰਦਾ, ਕਾਰਜ ਸਭ ਸਵਾਰਦਾ। ਸਤਿਗੁਰੂ ਜੀ ਕਹਿੰਦੇ ਤੈਨੂੰ ਵੀ ਮਨੁੱਖਾ ਜਨਮ ਮਿਲਿਆ ਭਾਈ, ਆਪਣਾ ਜੀਵਨ ਰੂਪੀ ਕਾਰਜ ਸਵਾਰਨਾ ਕਰ।
ਜੋ ਹਰ ਕੀਤਾ ਆਪਣਾ ਤਿਸੈ ਗੁਸਾਈ ਜਪਣਾ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਆਪਣਾ ਬਣਾ ਲਿਆ ਨਾ, ਜੋ ਹਰ ਕੀਤਾ ਆਪਣਾ, ਜਿਨ੍ਹਾਂ ਨੇ ਆਪਣਾ ਕਰ ਲਿਆ, ਤਿਸੈ ਗੁਸਾਈ ਜਪਣਾ। ਗੁਸਾਈ ਕਹਿੰਦੇ ਜੀ ਮਾਲਕ ਨੂੰ, ਫਿਰ ਉਹੀ ਪ੍ਰਮਾਤਮਾ ਨੂੰ ਜਪਦੇ ਨੇ, ਉਹੀ ਮਾਲਕ ਨੂੰ ਜਪਦੇ ਨੇ, ਤਿਸੈ ਗੁਸਾਈ ਜਪਣਾ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਆਪਣਾ ਬਣਾ ਲਿਆ। ਅਸੀਂ ਅਜੇ ਪ੍ਰਮਾਤਮਾ ਨੂੰ ਆਪਣਾ ਨਹੀਂ ਬਣਾਇਆ ਹੈ। ਅਸੀਂ ਤੇ ਸਾਡਾ ਤੇ ਸੁਭਾਅ ਇਹ ਬਣਿਆ ਸਭ ਕੁਛ ਆਪਣਾ, ਇੱਕ ਰਾਮ ਪਰਾਇਆ। ਅਸੀਂ ਤੇ ਰਾਮ ਨੂੰ ਪਰਾਇਆ ਕੀਤਾ ਹੋਇਆ, ਜਿਹੜਾ ਪ੍ਰਮਾਤਮਾ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਤੇ ਸਾਰਾ ਕੁਝ ਆਪਣਾ ਮੰਨੀ ਫਿਰਦੇ ਆ ਸੰਸਾਰ ਦੇ ਪਦਾਰਥਾਂ ਨੂੰ। ਪਰ ਸਤਿਗੁਰੂ ਜੀ ਕਹਿੰਦੇ ਭਾਈ ਜੋ ਹਰ ਕੀਤਾ ਹੈ ਆਪਣਾ, ਜਿਨ੍ਹਾਂ ਨੇ ਹਰੀ ਪ੍ਰਮਾਤਮਾ ਨੂੰ ਆਪਣਾ ਕਰ ਲਿਆ, ਤਿਸੈ ਗੁਸਾਈ ਜਪਣਾ। ਭਾਈ ਫਿਰ ਪ੍ਰਮਾਤਮਾ ਮਾਲਕ ਰਹਿਮਤ ਕਰਦਾ ਹੈ, ਉਹੀ ਪ੍ਰਮਾਤਮਾ ਨੂੰ ਜਪਦੇ ਨੇ। ਸੋ ਸੂਰਾ ਪ੍ਰਧਾਨ ਸੋ ਮਸਤਕ ਜਿਸ ਕੈ ਭਾਗ ਜੀਓ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮੱਥੇ ਦੇ ਭਾਗ ਜਾਗ ਗਏ ਨਾ, ਉਹੀ ਭਾਈ ਸੂਰਾ ਹੈ, ਉਹੀ ਸੂਰਮਾ, ਉਹੀ ਪ੍ਰਧਾਨ ਹੈ। ਜਿਨ੍ਹਾਂ ਦੇ ਮੱਥੇ ਦੇ ਭਾਗ ਪਰਮਾਤਮਾ ਨੇ ਬਦਲ ਦਿੱਤੇ, ਜਿਨ੍ਹਾਂ ਦੇ ਮੱਥੇ ਦਾ ਕੋਈ ਕਰਮ ਜਾਗ ਪਿਆ ਗੁਰੂ ਕੀ ਬਾਣੀ ਪੜ੍ਹਨ ਵਾਲਾ, ਸਤਿਗੁਰੂ ਜੀ ਕਹਿੰਦੇ ਭਾਈ ਸੰਸਾਰ ਦੇ ਵਿੱਚ ਸੂਰਮਾ ਉਹ ਹੈ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਜਿਹਨੂੰ ਹਰੀ ਦਾ ਰੰਗ ਚੜ੍ਹ ਗਿਆ ਨਾ, ਸਤਿਗੁਰੂ ਜੀ ਕਹਿੰਦੇ ਭਾਈ ਉਹ ਸੂਰਮਾ ਹੈ ਸੰਸਾਰ ਦੇ ਵਿੱਚ ਜਿਹਦੇ ਮੱਥੇ ਦੇ ਭਾਗ ਜਾਗ ਗਏ। ਮਨ ਮਧੇ ਪ੍ਰਭ ਅਵਗਾਹੀਆਂ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮਨ ਦੇ ਵਿੱਚ ਪਰਮਾਤਮਾ ਦੀ ਰਹਿਮਤ ਵਰਸ ਗਈ ਨਾ, ਮਨ ਮਧੇ ਅਵਗਾਹੀਆਂ। ਸਤਿਗੁਰੂ ਜੀ ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਵਿੱਚ ਚੁੱਭੀ ਲਾਉਂਦੇ ਨੇ, ਜਿਹਨਾਂ ਦਾ ਮਨ ਪਰਮਾਤਮਾ ਦੇ ਨਾਮ ਵਿੱਚ ਰੰਗਿਆ ਰਹਿੰਦਾ, ਮਨ ਮਧੇ, ਮਨ ਦੇ ਵਿੱਚ ਪ੍ਰਭ ਅਵਗਾਹੀਆਂ, ਜਿਹੜੇ ਪਰਮਾਤਮਾ ਨਾਲ ਡੂੰਘੀ ਸਾਂਝ ਪਾਉਂਦੇ ਨੇ। ਇਹ ਰਸ ਭੋਗਣ ਪਾਤਸ਼ਾਹੀਆਂ। ਸਤਿਗੁਰੂ ਜੀ ਕਹਿੰਦੇ ਇਹ ਰਸ ਭੋਗਣ ਪਾਤਸ਼ਾਹੀਆਂ, ਭਾਈ ਉਹ ਆਨੰਦ ਸਾਹਿਬ ਫਿਰ ਜੀਵਨ ਨੂੰ ਭੋਗਦੇ ਨੇ, ਪਾਤਸ਼ਾਹ ਵਾਲਾ ਜੀਵਨ ਜਿਹੜਾ ਉਹ ਬਤੀਤ ਕਰਕੇ ਜਾਂਦੇ ਨੇ, ਜਿਹਨਾਂ ਦੇ ਅੰਦਰ ਮਨ ਦੇ ਵਿੱਚ ਪਰਮਾਤਮਾ ਵਸ ਜਾਂਦਾ ਹੈ। ਮੰਦਾ ਮੂਲ ਨਾ ਉਪਜਿਓ ਤਰੇ ਸੱਚੀ ਕਾਰੈ ਲਾਗ ਜੀਓ। ਭਾਈ ਉਹਨਾਂ ਦੇ ਮਨ ਵਿੱਚ ਕੋਈ ਮੰਦਾ ਖਿਆਲ ਹੀ ਨਹੀਂ ਉਪਜਦਾ ਹੈ, ਉਹਨਾਂ ਦੇ ਮਨ ਦੇ ਵਿੱਚ ਕੋਈ ਮਾੜਾ ਫੁਰਨਾ ਬਣਦਾ ਹੀ ਨਹੀਂ ਹੈ। ਮੰਦਾ ਮੂਲ ਨਾ ਉਪਜਿਓ ਤਰੇ ਸੱਚੀ ਕਾਰੈ ਲੱਗ ਜੀਓ, ਸੱਚੀ ਕਾਰ ਦੇ ਵਿੱਚ ਲੱਗ ਜਾਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਭਾਈ ਮੰਦੇ ਫੁਰਨੇ ਜਿਹੜੇ ਨੇ ਉਹ ਦੂਰ ਹੋ ਜਾਂਦੇ ਨੇ। ਕਰਤਾ ਮਨ ਵਸਾਇਆ, ਜਿਹਨਾਂ ਨੇ ਭਾਈ ਕਰਤਾ ਪੁਰਖ ਅਕਾਲ ਪੁਰਖ ਪ੍ਰਮਾਤਮਾ ਮਨ ਦੇ ਵਿੱਚ ਵਸਾ ਲਿਆ। ਜਨਮੇ ਕਾ ਫਲ ਪਾਇਆ, ਭਾਈ ਜੰਮਣ ਦਾ ਫਲ ਜਿਹੜਾ ਉਹਨਾਂ ਨੂੰ ਮਿਲ ਗਿਆ। ਮਨੁੱਖਾ ਜਨਮ ਵਿੱਚ ਜੰਮੇ ਆ ਨਾ ਜੀ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਇਹ ਫਲ ਪ੍ਰਾਪਤ ਹੋ ਗਿਆ, ਉਹਨਾਂ ਦੇ ਭਾਗ ਜਾਗ ਗਏ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਕਰਤਾ ਮਨ ਵਿੱਚ ਵਸਾ ਲਿਆ। ਮਨ ਭਵੰਦਾ ਕੰਤ ਹਰ ਤੇਰਾ, ਥਿਰ ਹੋਆ ਸੁਹਾਗ ਜੀਓ। ਸਤਿਗੁਰੂ ਜੀ ਕਹਿੰਦੇ ਮਨ ਭਵੰਦਾ, ਭਾਈ ਜੋ ਜੀਵ ਇਸਤਰੀ ਕੰਤ ਪ੍ਰਮਾਤਮਾ ਨੂੰ ਭਾ ਜਾਂਦੀ ਹੈ। ਮਨ ਭਵੰਦਾ ਕੰਤ ਹਰ ਤੇਰਾ, ਜਿਹਨਾਂ ਨੂੰ ਉਹ ਪ੍ਰਮਾਤਮਾ ਕੰਤ ਅਕਾਲ ਪੁਰਖ ਮਿਲ ਗਿਆ, ਥਿਰ ਹੋਆ ਸੁਹਾਗ ਜੀਉ। ਭਾਈ ਉਹ ਸੁਹਾਗਣ ਹੋ ਜਾਂਦੀ ਹੈ, ਉਹ ਜੀਵ ਇਸਤਰੀ ਸੁਹਾਗ ਵਾਲੀ ਹੋ ਜਾਂਦੀ ਹੈ। ਅਟਲ ਪਦਾਰਥ ਪਾਇਆ। ਸਤਿਗੁਰੂ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਉਹ ਪ੍ਰਮਾਤਮਾ ਸਦਾ ਰਹਿਣ ਵਾਲਾ ਅਟਲ, ਜਿਹਦੀ ਹਸਤੀ ਨੂੰ ਕਦੇ ਮੇਟਿਆ ਨਹੀਂ ਜਾ ਸਕਦਾ, ਅਟਲ ਪਦਾਰਥ ਪਾਇਆ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਪਾ ਲਿਆ। ਭੈ ਭੰਜਨ ਕੀ ਸਰਨਾਇਆ, ਦੁੱਖਾਂ ਨੂੰ ਭੰਨਣ ਵਾਲਾ ਜਿਹੜਾ ਪ੍ਰਮਾਤਮਾ ਹੈ, ਭੈ ਭੰਜਨ ਕੀ ਸਰਨਾਇਆ। ਸਤਿਗੁਰੂ ਜੀ ਕਹਿੰਦੇ ਜਿਹੜੇ ਉਹਦੀ ਸ਼ਰਨ ਵਿੱਚ ਆ ਗਏ, ਲਾਏ ਅੰਚਲ ਨਾਨਕ ਤਾਰਿਆ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਤਿਗੁਰੂ ਜੀ ਸਮਝਾ ਰਹੇ ਨੇ। ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਨੇ ਕਿਰਪਾ ਕੀਤੀ, ਲਾਏ ਅੰਚਲ ਨਾਨਕ ਤਾਰਿਆ, ਆਪਣੇ ਪੱਲੇ ਦੇ ਨਾਲ ਲਾ ਕੇ ਪ੍ਰਮਾਤਮਾ ਨੇ ਰਹਿਮਤ ਕੀਤੀ, ਸਾਨੂੰ ਤਾਰ ਦਿੱਤਾ। ਜਿੱਤਾ ਜਨਮ ਅਪਾਰ ਜੀਉ, ਇਹ ਜਿਹੜਾ ਜਨਮ ਮਿਲਿਆ ਸੀ ਸਤਿਗੁਰੂ ਜੀ ਕਹਿੰਦੇ ਅਪਾਰ, ਇਹ ਭਾਈ ਪ੍ਰਵਾਨ ਹੋ ਗਿਆ ਪ੍ਰਮਾਤਮਾ ਦੇ ਦਰ ਦੇ ਉੱਤੇ। ਮਨੁੱਖ ਜਿਹੜੇ ਨੇ, ਜਿਹੜੇ ਪ੍ਰਮਾਤਮਾ ਨਾਲ ਜੁੜ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਰਹਿਮਤ ਨਾਲ, ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਪੱਲੇ ਦੇ ਨਾਲ ਲਾ ਲਿਆ, ਆਪਣੀ ਬਾਣੀ ਦੇ ਨਾਲ ਲਾ ਲਿਆ, ਸਤਿਗੁਰੂ ਜੀ ਕਹਿੰਦੇ ਭਾਈ ਉਹ ਜੀਵਨ ਵਾਲੀ ਬਾਜੀ ਜਿੱਤ ਕੇ ਜਾਂਦੇ ਨੇ ਸੰਸਾਰ ਦੇ ਵਿੱਚੋਂ। ਹੁਣ ਸਤਿਗੁਰੂ ਜੀ ਕਹਿੰਦੇ ਭਾਈ ਜਿੱਤਿਆ ਕੌਣ? ਜਿਹੜੇ ਗੁਰੂ ਕੀ ਸ਼ਰਨ ਵਿੱਚ ਆਏ, ਜਿਨ੍ਹਾਂ ਨੇ ਨਿਤ ਨਿਤ ਪ੍ਰਮਾਤਮਾ ਦੇ ਨਾਮ ਨੂੰ ਸਮਾਲਿਆ, ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਇਕੱਤਰ ਕਰਦੇ ਨੇ। ਇੱਕ ਤੇ ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦੇ ਕੁਲਾਂ ਨੂੰ ਦਾਗ ਨਹੀਂ ਲੱਗਦਾ ਹੈ, ਉਹਨਾਂ ਦੀਆਂ ਕੁਲਾਂ ਨੂੰ ਜਿਹੜਾ ਭਾਈ ਲੱਜਤ ਨਹੀਂ ਹੋਣਾ ਪੈਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਭਗਤ ਜਨਾਂ ਕੇ 21 ਕੁਲ ਉਧਾਰੇ, ਜਿਹੜੇ ਨਾਮ ਜਪਦੇ ਨੇ ਭਾਈ ਉਹਨਾਂ ਦੀਆਂ ਕੁਲਾਂ ਪ੍ਰਮਾਤਮਾ ਤਾਰ ਦਿੰਦਾ ਹੈ। ਗੁਰੂ ਕਿਰਪਾ ਕਰੇ।